Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ bhagwant mann ਨੇ ਦਿੱਤਾ ਖਾਸ ਤੋਹਫ਼ਾ, ਕੀਤੇ ਵੱਡੇ ਐਲਾਨ। ਅੰਮ੍ਰਿਤਪਾਲ ਸਿੰਘ ਅਤੇ ਹੋਰ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਰਕਾਰ ਨੂੰ ਅਲਟੀਮੇਟਮ, ਪੰਥਕ ਇਕੱਤਰਤਾ ਮੌਕੇ ਸੱਤ ਮਤੇ ਕੀਤੇ ਪਾਸ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਹੋਏ ਲੀਡਰਾਂ ਦੇ ਭੜਕੇ ਸੁਖਬੀਰ ਸਿੰਘ ਬਾਦਲ, ਨਾਲ ਹੀ ਸੀਐਮ bhagwant mann ਤੇ ਕੀਤੇ ਸ਼ਬਦੀ ਹਮਲੇ। ਬੰਦੀ ਸਿੱਖ ਗੁਰਦੀਪ ਸਿੰਘ ਦਾ ਅੰਮ੍ਰਿਤਪਾਲ ਸਿੰਘ ਤੇ ਗੰਭੀਰ ਇਲਜ਼ਾਮ, ਕਿਹਾ ਡੇਢ ਸਾਲ ਵੀ ਨਹੀਂ ਹੋਇਆ ਰਿਹਾਈ ਲਈ ਭੇਜ ਰਹੇ ਨੇ ਚਿੱਠੀਆਂ। ਪੰਜਾਬ ਦੇ ਇਹਨਾਂ ਲੋਕਾਂ ਨੂੰ ਕੈਬਨਿਟ ਮੰਤਰੀ ਨੇ ਸੁਣਾਈ ਖੁਸ਼ਖਬਰੀ, ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਮਾਣ ਭੱਤਾ ਦੇਣ ਲਈ ਅਠਾਹਠ ਪੁਆਇੰਟ ਪਚਾਨਵੇਂ ਕਰੋੜ ਰੁਪਏ ਕੀਤੇ ਜਾਰੀ। ਪੰਜਾਬ ਦੇ ਮੌਸਮ ਨੂੰ ਲੈ ਕੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੱਡਾ ਐਲਾਨ, ਕਿਹਾ ਕਿਸਾਨਾਂ ਦਾ ਵੱਡਾ ਜੱਥਾ ਅੱਜ ਅੰਮ੍ਰਿਤਸਰ ਤੋਂ ਹੋਵੇਗਾ ਰਵਾਨਾ। ਅੱਜ ਪੰਜਾਬ ਦੇ ਇਸ ਜ਼ਿਲ੍ਹੇ 'ਚ ਰਹੇਗੀ ਛੁੱਟੀ, ਸਕੂਲ, ਕਾਲਜ ਤੇ ਦਫ਼ਤਰ ਰਹਿਣਗੇ ਬੰਦ। ਰੱਖੜ ਪੁੰਨਿਆ ਦੇ ਸਮਾਗਮ ਦੌਰਾਨ ਮੁੱਖ ਮੰਤਰੀ bhagwant mann ਬਾਬਾ ਬਕਾਲਾ ਸਾਹਿਬ ਪਹੁੰਚੇ। ਇਸ ਮੌਕੇ ਸੀਐਮ bhagwant mann ਨੇ ਪੰਜਾਬ ਵਾਸੀਆਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ, ਜਿਸ ਵਿੱਚ ਮੁੱਖ ਮੰਤਰੀ bhagwant mann ਨੇ ਐਲਾਨ ਕੀਤਾ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿੱਚ ਇੱਕ ਪਹਿਲਾ ਸੂਬਾ ਹੋਵੇਗਾ ਜਿਸ ਵਿੱਚ ਫਾਇਰ ਬ੍ਰਿਗੇਡ ਵਿੱਚ ਕੁੜੀਆਂ ਕੰਮ ਕਰਨਗੀਆਂ, ਨੌਜਵਾਨਾਂ ਲਈ ਵੱਡੀ ਪੋਸਟਾਂ ਆਉਣਗੀਆਂ ਅਤੇ ਆਂਗਣਵਾੜੀ ਵਿੱਚ ਤਿੰਨ ਹਜ਼ਾਰ ਹੋਰ ਨੌਕਰੀਆਂ ਮਿਲਣਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਜਾਣ ਕੇ ਖੁਸ਼ੀ ਹੋਵੇਗੀ ਕਿ ਪੰਜਾਬ ਵਿੱਚ ਇਸ ਸਮੇਂ ਛੇ ਕੁੜੀਆਂ ਐਸਐਸਪੀ ਅਤੇ ਅੱਠ ਡੀਸੀ ਹਨ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਕਿਹਾ ਕਿ ਜੋ ਬਿਜਲੀ ਫ੍ਰੀ ਕਰਨ ਦੀ ਗਰੰਟੀ ਆਮ ਆਦਮੀ ਪਾਰਟੀ ਨੇ ਦਿੱਤੀ ਸੀ, ਉਹ ਇੱਕ ਜੁਲਾਈ ਤੋਂ ਬਾਅਦ ਬਿਜਲੀ ਫ੍ਰੀ ਕਰ ਦਿੱਤੀ ਗਈ ਹੈ ਅਤੇ ਅੱਜ ਨੱਬੇ ਫੀਸਦੀ ਲੋਕਾਂ ਨੂੰ ਜ਼ੀਰੋ ਬਿੱਲ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਖੇਤਾਂ ਲਈ ਅੱਠ ਘੰਟੇ ਬਿਜਲੀ ਮਿਲਦੀ ਸੀ, ਪਰ ਸਾਡੀ ਸਰਕਾਰ ਤੋਂ ਬਾਅਦ ਬਿਜਲੀ ਬਾਰਾਂ ਘੰਟੇ ਲਗਾਤਾਰ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਜਿਸ ਕਾਰਨ ਇੱਕ ਫਰਵਰੀ ਤੋਂ ਇੱਕ ਅਗਸਤ ਤੱਕ ਬਾਰਾਂ ਸੌ ਮੌਤਾਂ ਘੱਟ ਹੋ ਗਈਆਂ ਹਨ। ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਠ ਸੌ ਉਨੱਤੀ ਕਲੀਨਿਕ ਖੋਲ੍ਹੇ ਹਨ ਅਤੇ ਦੋ ਕਰੋੜ ਲੋਕ ਇਸ ਕਲੀਨਿਕ ਤੋਂ ਠੀਕ ਹੋ ਗਏ ਹਨ। ਬਾਬਾ ਬਕਾਲਾ ਸਾਹਿਬ ਵਿੱਚ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੱਲੋਂ ਬੁਲਾਈ ਗਈ ਪੰਥਕ ਇਕੱਤਰਤਾ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਇਸ ਮੌਕੇ ਸਿੱਖ ਕੌਮ ਨਾਲ ਜੁੜੇ ਵੱਡੇ ਪੰਥਕ ਆਗੂਆਂ ਅਤੇ ਧਰਮ ਪ੍ਰਚਾਰਕਾਂ ਦੇ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਅਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਛੇ ਮਤੇ ਵੀ ਪਾਸ ਕੀਤੇ ਹਨ। ਇਸ ਵਿੱਚ ਐਸਜੀਪੀਸੀ ਦੀਆਂ ਚੋਣਾਂ ਜਲਦ ਕਰਵਾਉਣਾ, ਬੰਦੀ ਸਿੰਘਾਂ ਦੀ ਰਿਹਾਈ, ਕਿਸਾਨਾਂ ਦੇ ਸੰਘਰਸ਼ ਵਿੱਚ ਸਾਥ ਦੇਣ, ਨਸ਼ੇ ਦੇ ਖਿਲਾਫ ਵੱਡੀ ਮੁਹਿੰਮ ਚਲਾਉਣ ਦੇ ਨਾਲ ਨਾਲ ਸਭ ਤੋਂ ਅਹਿਮ ਮਤਾ ਸਰਕਾਰ ਨੂੰ ਦਿੱਤਾ ਗਿਆ ਹੈ। ਇਸ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਵੀਹ ਅਕਤੂਬਰ ਤੱਕ ਅੰਮ੍ਰਿਤਪਾਲ ਸਿੰਘ ਅਤੇ ਹੋਰ ਸਿੰਘਾਂ ਦੀ ਰਿਹਾਈ ਨਾ ਹੋਈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਕਰਕੇ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ। ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਪੰਥਕ ਇਕੱਠ ਵਿੱਚ ਬੋਲਦਿਆਂ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਤੇ ਪਾਰਲੀਮੈਂਟ ਵਿੱਚ ਨਹੀਂ ਬੋਲਣ ਦਿੱਤਾ ਗਿਆ, ਜਦਕਿ ਸੌਦਾ ਸਾਧ ਨੂੰ ਬਾਹਰ ਕੱਢਣ ਲਈ ਨਵਾਂ ਕਾਨੂੰਨ ਬਣਾਇਆ ਗਿਆ ਹੈ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਨੇ bhagwant mann ਸਰਕਾਰ ਤੇ ਇਲਜ਼ਾਮ ਲਗਾਇਆ ਹੈ ਕਿ ਪ੍ਰਦੀਪ ਕਲੇਰ ਦੀ ਗਵਾਹੀ ਦੇ ਬਾਵਜੂਦ ਸੌਦਾ ਸਾਧ ਨੂੰ ਫੜਿਆ ਨਹੀਂ ਗਿਆ। ਜੇਕਰ ਇੱਕ ਮਹੀਨੇ ਦੇ ਅੰਦਰ ਅੰਦਰ ਰਾਮ ਰਹੀਮ ਦੀ ਗ੍ਰਿਫਤਾਰੀ ਨਾ ਹੋਈ ਤਾਂ ਵੱਡਾ ਸੰਘਰਸ਼ ਕੀਤਾ ਜਾਵੇਗਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਦੇ ਲਈ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾਣ ਤਾਂ ਕਿ ਕਮੇਟੀ ਨੂੰ ਪਖੰਡੀਆਂ ਤੋਂ ਆਜ਼ਾਦ ਕਰਵਾਇਆ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਉਹ ਕਦੇ ਵੀ ਖਾਲਸਾ ਪੰਥ ਦੇ ਸਿਧਾਂਤਾਂ ਨਾਲ ਸਮਝੌਤਾ ਨਹੀਂ ਕਰਨਗੇ ਤੇ ਹਮੇਸ਼ਾ ਪੰਜਾਬ ਦੇ ਵਿਕਾਸ ਵਾਸਤੇ ਕੰਮ ਕਰਨਗੇ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥ ਨੂੰ ਅਪੀਲ ਕੀਤੀ ਹੈ ਕਿ ਉਹ ਗੱਦਾਰਾਂ ਦੀ ਹਮੇਸ਼ਾ ਮਨ ਵਿੱਚ ਪਛਾਣ ਕਰਨ ਅਤੇ ਕਿਹਾ ਕਿ ਇਹ ਉਹੀ ਲੋਕ ਹਨ ਜੋ ਏਜੰਸੀਆਂ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਵੇਖ ਰਹੇ ਹਾਂ ਕਿ ਕਿਵੇਂ ਆਰ ਐਸ ਐਸ ਤੇ ਭਾਜਪਾ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਕਮੇਟੀ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਆਪਣੀਆਂ ਸੰਸਥਾਵਾਂ ਤੇ ਇਹ ਹਮਲਾ ਨਾ ਰੋਕਿਆ ਤਾਂ ਕੱਲ੍ਹ ਨੂੰ ਦੋਸ਼ ਸਾਡੇ ਸਿਰ ਆਵੇਗਾ। ਅਕਾਲੀ ਦਲ ਦੇ ਪ੍ਰਧਾਨ ਨੇ ਦੱਸਿਆ ਕਿ ਕਿਵੇਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਰਾਜਕਾਲ ਵਿੱਚ ਸਤਾਰਾਂ ਵਾਰ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਪਰ ਮੁੱਖ ਮੰਤਰੀ bhagwant mann ਨੇ ਉਹਨਾਂ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ ਤੇ ਉਹਨਾਂ ਦੀ ਸਰਕਾਰ ਇਹਨਾਂ ਘਿਨਾਉਣੇ ਕਾਰਿਆਂ ਦੇ ਦੋਸ਼ੀਆਂ ਨੂੰ ਫੜਨ ਵਿੱਚ ਨਾਕਾਮ ਰਹੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਿਵੇਂ ਮੁੱਖ ਮੰਤਰੀ ਨੇ ਆਪ ਪੁਲਿਸ ਨੂੰ ਸੁਲਤਾਨਪੁਰ ਲੋਧੀ ਵਿੱਚ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੇ ਹੁਕਮ ਦੇ ਕੇ ਮਰਿਆਦਾ ਦੀ ਉਲੰਘਣਾ ਕੀਤੀ। ਬੰਦੀ ਸਿੱਖ ਗੁਰਦੀਪ ਸਿੰਘ ਨੇ ਅੰਮ੍ਰਿਤਪਾਲ ਸਿੰਘ ਤੇ ਗੰਭੀਰ ਇਲਜ਼ਾਮ ਲਗਾਏ ਹਨ। ਬਾਬਾ ਬਕਾਲਾ ਸਾਹਿਬ ਵਿਖੇ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਵਿੱਚ ਬੰਦੀ ਸਿੰਘ ਗੁਰਦੀਪ ਸਿੰਘ ਨੇ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਅਤੇ ਸਰਬੱਤ ਖਾਲਸਾ ਦੇ ਜਥੇਦਾਰਾਂ ਤੇ ਜੰਮ ਕੇ ਨਿਸ਼ਾਨੇ ਲਗਾਏ ਹਨ। ਉਹਨਾਂ ਨੇ ਕਿਹਾ ਕਿ ਵਿਦੇਸ਼ ਵਿੱਚ ਬੈਠੇ ਖਾਲਿਸਤਾਨ ਦੀ ਮੰਗ ਕਰਨ ਵਾਲੇ ਸਿਰਫ ਬੰਦੀ ਸਿੰਘਾਂ ਦੇ ਨਾਂ ਤੇ ਪੈਸਾ ਇਕੱਠਾ ਕਰ ਰਹੇ ਹਨ। ਅੰਮ੍ਰਿਤਪਾਲ ਸਿੰਘ ਦਾ ਨਾਂ ਲਏ ਬਿਨਾਂ ਉਹਨਾਂ ਨੇ ਕਿਹਾ ਕਿ ਗ੍ਰਿਫਤਾਰੀ ਤੋਂ ਪਹਿਲਾਂ ਇਹ ਕਹਿੰਦੇ ਸਨ ਕਿ ਪੰਜਾਬ ਦੀ ਮੁਸ਼ਕਿਲਾਂ ਦਾ ਹੱਲ ਸਿਰਫ ਖਾਲਿਸਤਾਨ ਹੈ, ਇਸ ਦੇ ਲਈ ਸੀਸ ਵੀ ਦੇਵਾਂਗੇ, ਪਰ ਜੇਲ੍ਹ ਵਿੱਚ ਗਏ ਡੇਢ ਸਾਲ ਵੀ ਨਹੀਂ ਹੋਇਆ ਕਿ ਰਿਹਾਈ ਦੇ ਲਈ ਚਿੱਠੀਆਂ ਲਿਖੀਆਂ ਜਾ ਰਹੀਆਂ ਹਨ। ਸਿਰਫ ਇੰਨਾ ਹੀ ਨਹੀਂ, ਖਾਲਿਸਤਾਨ ਦੀ ਮੰਗ ਕਰਨ ਵਾਲਾ ਅੱਜ ਕੁਰਸੀ ਦੇ ਚਾਰ ਪੈਰਾਂ ਦੇ ਹੇਠਾਂ ਬੈਠਾ ਹੈ, ਜਦਕਿ ਜੇਲ੍ਹਾਂ ਵਿੱਚ ਬੈਠੇ ਬੰਦੀ ਸਿੰਘਾਂ ਦੀ ਸਜ਼ਾ ਪੂਰੀ ਹੋਣ ਦੇ ਬਾਵਜੂਦ ਉਹਨਾਂ ਦੀ ਰਿਹਾਈ ਦੀ ਮੰਗ ਨਹੀਂ ਕੀਤੀ। ਗੁਰਦੀਪ ਸਿੰਘ ਖੇੜਾ ਨੇ ਇਲਜ਼ਾਮ ਲਗਾਇਆ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਸਿਰਫ ਲੋਕਾਂ ਦੀ ਭਾਵਨਾਵਾਂ ਨਾਲ ਖੇਡ ਕੇ ਨੌਜਵਾਨਾਂ ਨੂੰ ਮਰਾਇਆ ਹੈ। ਪਹਿਲਾਂ ਕਿਹਾ ਅਸੀਂ ਕਿਰਪਾਨ ਦੇ ਬਿਨਾਂ ਲੋਕ ਸਭਾ ਵਿੱਚ ਦਾਖਲ ਨਹੀਂ ਹੋਣਾ। ਫਿਰ ਦੂਜੀ ਵਾਰ ਬਿਨਾਂ ਕਿਰਪਾਨ ਨਾਲ ਚਲੇ ਗਏ। ਤੀਜੀ ਵਾਰ ਦੀਪ ਸਿੱਧੂ ਅਤੇ ਮੂਸੇਵਾਲਾ ਦੇ ਨਾਂ ਨਾਲ ਪਾਰਲੀਮੈਂਟ ਦੇ ਮੈਂਬਰ ਬਣੇ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ I C D S scheme ਅਧੀਨ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਮਾਣ ਭੱਤੇ ਦੀ ਅਦਾਇਗੀ ਲਈ ਅਠਾਹਠ ਪੁਆਇੰਟ ਪਚਾਨਵੇਂ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਜਿੱਥੇ ਹੋਰ ਵਰਗ ਦੇ ਹਿੱਤਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ, ਉੱਥੇ ਹੀ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੇ ਹਿੱਤਾਂ ਲਈ ਵੀ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀਂ ਰੱਖੜੀ ਦੇ ਬਰਨਾਲਾ ਵਿਖੇ ਹੋਏ ਰਾਜ ਪੱਧਰੀ ਸਮਾਗਮ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਿੰਨ ਹਜ਼ਾਰ ਆਂਗਣਵਾੜੀ ਵਰਕਰਾਂ ਦੀਆਂ ਅਸਾਮੀਆਂ ਭਰਨ ਦੀ ਘੋਸ਼ਣਾ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਂਗਣਵਾੜੀ ਵਰਕਰਾਂ ਦੀ ਭਰਤੀ ਨਾਲ ਨਵੇਂ ਰੁਜ਼ਗਾਰ ਦੇ ਰਾਹ ਖੁੱਲ੍ਹਣਗੇ, ਜੋ ਮਹਿਲਾਵਾਂ ਦੇ ਵੱਧ ਅਧਿਕਾਰ ਲਈ ਬੇਹੱਦ ਸਹਾਈ ਹੋਣਗੇ। ਮਾਨਸੂਨ ਦਾ ਲਗਭਗ ਅੱਧਾ ਸੀਜ਼ਨ ਬੀਤ ਚੁੱਕਾ ਹੈ। ਇਸ ਦੇ ਬਾਵਜੂਦ ਪੰਜਾਬ ਵਿੱਚ ਹੁਣ ਤੱਕ ਆਮ ਤੋਂ ਲਗਭਗ ਪੈਂਤੀ ਫੀਸਦੀ ਘੱਟ ਮੀਂਹ ਦਰਜ ਹੋਇਆ ਹੈ। ਅਗਲੇ ਕੁਝ ਦਿਨ ਸੂਬੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਅੱਜ ਤੋਂ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਮੱਧ ਤੋਂ ਭਾਰੀ ਮੀਂਹ ਪੈ ਸਕਦਾ ਹੈ। ਜਲੰਧਰ ਤੋਂ ਇਲਾਵਾ ਪੰਜਾਬ ਦੇ ਕਈ ਹਿੱਸਿਆਂ ਵਿੱਚ ਬੀਤੇ ਦਿਨ ਵੀ ਬੱਦਲਵਾਈ ਦੇਖਣ ਨੂੰ ਮਿਲੀ ਸੀ, ਜਦਕਿ ਕਈ ਥਾਈਂ ਹਲਕੀ ਬੂੰਦਾਬਾਂਦੀ ਅਤੇ ਕਿਤੇ-ਕਿਤੇ ਦਰਮਿਆਨੀ ਬਾਰਿਸ਼ ਹੋਈ ਹੈ। ਉੱਥੇ ਹੀ ਗੁਆਂਢੀ ਸੂਬੇ ਹਿਮਾਚਲ ਵਿੱਚ ਸ਼ਿਮਲਾ ਸਣੇ ਕਈ ਸ਼ਹਿਰਾਂ ਵਿੱਚ ਤੇਜ਼ ਧੁੱਪ ਤੋਂ ਬਾਅਦ ਅਚਾਨਕ ਦੁਪਹਿਰ ਬਾਅਦ ਬੱਦਲ ਆਏ ਅਤੇ ਤੇਜ਼ ਮੀਂਹ ਪਿਆ। ਅਤੇ ਹੁਣ ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ, ਹਿਮਾਚਲ ਅਤੇ ਚੰਡੀਗੜ੍ਹ ਲਈ ਅਗਲੇ ਦੋ ਤਿੰਨ ਦਿਨ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਅਨੁਸਾਰ ਪਿਛਲੇ ਚੌਵੀ ਘੰਟਿਆਂ ਵਿੱਚ ਸੂਬੇ ਵਿੱਚ ਕਈ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਚੱਲ ਰਹੇ ਕਿਸਾਨ ਅੰਦੋਲਨ ਵਿੱਚ ਵੀਹ ਅਗਸਤ ਯਾਨੀ ਅੱਜ ਅੰਮ੍ਰਿਤਸਰ ਜ਼ਿਲ੍ਹੇ ਦਾ ਨੌਵਾਂ ਜੱਥਾ ਹਜ਼ਾਰਾਂ ਕਿਸਾਨਾਂ ਨੂੰ ਲੈ ਕੇ ਸ਼ੰਭੂ ਬਾਰਡਰ ਨੂੰ ਰਵਾਨਾ ਹੋਵੇਗਾ। ਪੰਧੇਰ ਨੇ ਕਿਹਾ ਕਿ ਐਮਐਸਪੀ ਗਰੰਟੀ ਕਾਨੂੰਨ ਅਤੇ ਹੋਰ ਕਿਸਾਨੀ ਮੰਗਾਂ ਨਾ ਮੰਨੇ ਜਾਣ ਤੱਕ ਕਿਸਾਨਾਂ ਦਾ ਧਰਨਾ ਜਾਰੀ ਰਹੇਗਾ। ਉਹਨਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਵੱਖ-ਵੱਖ ਜਗ੍ਹਾਵਾਂ ਤੋਂ ਸ਼ੰਭੂ ਬਾਰਡਰ ਵੱਲ ਕੂਚ ਕਰਨਗੇ ਅਤੇ ਸਰਕਾਰ ਦੇ ਕੰਨ ਤੱਕ ਆਪਣੀ ਆਵਾਜ਼ ਪਹੁੰਚਾਉਣਗੇ। ਇਸ ਦੇ ਨਾਲ ਹੀ ਉਹਨਾਂ ਨੇ ਹਰਿਆਣਾ ਸਰਕਾਰ ਤੇ ਨਿਸ਼ਾਨੇ ਵਿੰਨ੍ਹਦਿਆਂ ਕਿਹਾ ਕਿ ਸਰਕਾਰ ਨੂੰ ਪਹਿਲਾਂ ਦਸ ਸਾਲ ਤੱਕ ਕਿਸਾਨ ਦਿਖਾਈ ਨਹੀਂ ਦਿੱਤੇ ਅਤੇ ਹੁਣ ਜਦੋਂ ਚੋਣਾਂ ਨੇੜੇ ਆ ਗਈਆਂ ਨੇ ਤਾਂ ਸੀਐਮ ਨਾਇਬ ਸੈਣੀ ਲਗਾਤਾਰ ਇੱਕ ਤੋਂ ਬਾਅਦ ਇੱਕ ਐਲਾਨ ਕਰਦੇ ਜਾ ਰਹੇ ਹਨ। ਉਹਨਾਂ ਨੇ ਸੈਣੀ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਤੇਰਾਂ ਫਰਵਰੀ ਨੂੰ ਜਦੋਂ ਮੋਰਚਾ ਸ਼ੁਰੂ ਹੋਇਆ ਸੀ ਤਾਂ ਸੱਤਰ ਹਜ਼ਾਰ ਅਰਧ ਬਲਾਂ ਦੀ ਫੋਰਸ ਲਗਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਸੀ। ਪੰਧੇਰ ਨੇ ਕਿਹਾ ਕਿ ਚੋਣਾਂ ਨੂੰ ਦੇਖਦਿਆਂ ਹੋਇਆਂ ਸਰਕਾਰ ਅਜਿਹੇ ਕੰਮ ਕਰ ਰਹੀ ਹੈ। ਮੁੱਖ ਮੰਤਰੀ bhagwant mann ਦੇ ਸੰਗਰੂਰ ਹਲਕੇ ਵਿੱਚ ਅੱਜ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਲਾਕੇ ਦੇ ਡਿਪਟੀ ਕਮਿਸ਼ਨਰ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਵੀਹ ਅਗਸਤ ਯਾਨੀ ਅੱਜ ਸਕੂਲ, ਕਾਲਜ ਅਤੇ ਸਰਕਾਰੀ ਅਤੇ ਨਿੱਜੀ ਦਫ਼ਤਰ ਬੰਦ ਰਹਿਣਗੇ।
ਤੈਨੂੰ ਇੱਕ ਗੱਲ ਕਵਾਂ ਭਗਵੰਤ ਸਿੰਘ ਮਾਨ ਕਿ ਖੁਦ ਦੀ ਨਿਲਾਮੀ ਤੇ ਕਿਸੇ ਦੀ ਗੁਲਾਮੀ ਨਾ ਮੈਂ ਜ਼ਿੰਦਗੀ 'ਚ ਕੀਤੀ ਤੇ ਨਾ ਮੈਥੋਂ ਹੋਣੀ ਆ। ਸਿਕਿਉਰਿਟੀ ਦੇ ਚੱਕਰ 'ਚ ਜ਼ਮੀਰ ਮੇਥੋਂ ਨਹੀਂ ਮਾਰਿਆ ਜਾਣਾ, ਮਰ ਮੈਂ ਭਾਵੇਂ ਆਪ ਜਾਵਾਂ। ਮੈਂ ਤੇ ਅੱਗੇ ਕਿਸੇ ਸ਼ਾਇਰ ਦੀਆਂ ਬਹੁਤ ਖੂਬ ਲਾਈਨਾਂ ਨੇ ਜਿਹੜੀਆਂ ਅਕਸਰ ਹਮੇਸ਼ਾ ਯਾਦ ਰੱਖਦਾ ਵਾਂ ਕਿ मिट्टी का जिस्म लेके पानी के घर में हूं, मंजिल है मौत मेरी, मैं हर पल सफर में हूं, होना है कत्ल मेरा ये मालूम है मुझे, लेकिन खबर नहीं मैं किस किस की नजर में हूं। ਤੈਨੂੰ ਜਿਸ ਦਿਨ ਮੈਂ ਬੋਲਿਆ ਸੀਗਾ, ਇੱਥੋਂ ਮੈਂ ਤੇਰੀ ਸਾਰੀ ਦੱਸਣ ਲੱਗਾ ਵੀ ਕਰਤੂਤ ਕੀ ਹੈ, ਕਿ ਪੁਲਿਸ ਕੀ ਚਾਹੁੰਦੀ ਸੀ, ਆਲਾ ਅਫਸਰ ਕੀ ਚਾਹੁੰਦੇ ਸੀਗੇ ਤੇ ਤੂੰ ਕੀ ਚਾਹੁੰਦਾ ਸੀਗਾ। ਤੈਨੂੰ ਜਿਸ ਦਿਨ ਮੈਂ ਬੋਲਿਆ ਸੀਗਾ, ਉਹ ਤੋਂ ਮਹਿਜ ਤਿੰਨ ਦਿਨ ਪਹਿਲਾਂ ਮੇਰੇ ਕੋਲ ਘਰ ਇੱਕ ਇੰਟੈਲੀਜੈਂਸ ਦਾ ਅਫਸਰ ਮੇਰੇ ਕੋਲ ਆਉਂਦਾ ਔਰ ਪੰਜਾਹ ਤੋਂ ਵੱਧ ਜਿਹੜੀਆਂ ਉਹਨੂੰ ਮੈਂ ਪਾਕਿਸਤਾਨ ਦੇ ਨੰਬਰਾਂ ਤੋਂ ਕਾਲਸ ਦੱਸੀਆਂ ਕਿ ਆਹ ਲੋਕ ਮੈਨੂੰ ਫੋਨ ਕਰਦੇ ਰਹਿੰਦੇ ਨੇ, ਸੌ ਤੋਂ ਵੱਧ ਉਹਨੂੰ ਮੈਂ ਇੰਟਰਨੈਸ਼ਨਲ ਕਾਲ ਦੱਸੀਆਂ ਔਰ ਜਿਹੜੀਆਂ ਮੈਨੂੰ ਵੱਖ-ਵੱਖ ਨੰਬਰਾਂ ਤੋਂ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਮੈਂ ਬਲੌਕ ਕਰ ਦਿੰਦਾ ਵਾਂ। ਔਰ ਉਹ ਬੰਦੇ ਨੇ, ਉਸ ਤੇਰੇ ਇੰਟੈਲੀਜੈਂਸ ਦੇ ਅਫਸਰ ਨੇ ਮੈਨੂੰ ਇੱਕ ਵੀਡੀਓ ਸੁਣਾਈ ਜਿਹਦੇ ਵਿੱਚ ਇੱਕ ਬਹੁਤ ਕੱਟੜ ਬੰਦਾ ਮੈਨੂੰ ਕਹਿ ਰਿਹਾ ਮੇਰੇ ਬਾਰੇ ਕਿ ਮਨਦੀਪ ਸਿੰਘ ਮੰਨੇ ਨੂੰ ਕਹੋ ਦਰਿਆ 'ਚ ਛਾਲ ਮਾਰ ਕੇ ਮਰ ਜਾਵੇ, ਜਿਹਦੇ ਪੰਜਾਬ 'ਚ ਵਿਦੇਸ਼ਾਂ 'ਚ ਬਹੁਤ ਸਾਰੇ ਫਾਲੋਅਰ ਨੇ। ਔਰ ਤੇਰਾ ਅਫਸਰ ਮੈਨੂੰ ਪਤਾ ਕੀ ਕਹਿ ਰਿਹਾ ਕਿ ਮੰਨਾ ਜੀ, ਤੁਹਾਡੀ ਸੁਰੱਖਿਆ ਵੱਧ ਜਾਣੀ ਚਾਹੀਦੀ, ਅਸੀਂ ਏਅਰਪੋਰਟ ਬਣਾ ਕੇ ਭੇਜਣ ਲੱਗੇ ਆ। ਵਧਾਉਣ ਦੀ ਬਜਾਏ ਤੁਸੀਂ ਮੇਰੀ ਸਾਰੀ ਮਤਲਬ ਕੋਈ ਕਟੌਤੀ ਵੀ ਨਹੀਂ ਕੀਤੀ ਔਰ ਪੂਰਨ ਤੌਰ ਦੇ ਉੱਤੇ ਸਾਰੀ ਦੀ ਸਾਰੀ ਸੁਰੱਖਿਆ ਵਾਪਸ ਲੈ ਲਈ। ਇਹ ਰਵੱਈਆ ਤੇਰਾ, ਸਾਡਾ ਜਿਹੜਾ ਵੀਰ ਸੀਗਾ ਸਿੱਧੂ ਮੂਸੇ ਵਾਲੇ ਦੇ ਨਾਲ ਵੀ ਤੇਰਾ ਇਹੋ ਰਵੱਈਆ ਰਿਹਾ ਸੀਗਾ। ਤੇਰਾ ਪੰਜਾਬ ਦੇ ਸਾਰੇ ਬੋਲਣ ਵਾਲਿਆਂ ਦੇ ਨਾਲ ਇਹੋ ਰਵੱਈਆ ਰਹਿੰਦਾ ਕਿ ਨਾ ਕੋ ਸਰਕਾਰ ਦੇ ਖਿਲਾਫ ਨਸ਼ੇ ਤੇ ਬੋਲੇ, ਨਾ ਕੋ ਸਰਕਾਰ ਦੇ ਖਿਲਾਫ ਸ਼ਰਾਬ ਮਾਫੀਆ ਤੇ ਬੋਲੇ, ਨਾ ਕੋ ਸਰਕਾਰ ਦੇ ਖਿਲਾਫ ਰੇਤ ਮਾਫੀਆ ਤੇ ਬੋਲੇ, ਨਾ ਕੋ ਸਰਕਾਰ ਦੇ ਖਿਲਾਫ ਜਿਹੜਾ ਉਹ ਸ਼ਰਾਬ ਮਾਫੀਆ ਦੇ ਉੱਤੇ ਬੋਲੇ, ਨਾ ਕੋ ਰੇਤ ਮਾਫੀਆ ਤੇ ਬੋਲੇ, ਨਾ ਟਰਾਂਸਪੋਰਟ ਮਾਫੀਆ ਤੇ ਬੋਲੇ, ਨਾ ਮੈਡੀਕਲ ਮਾਫੀਆ ਤੇ ਬੋਲੇ ਤੇ ਨਾ ਐਜੂਕੇਸ਼ਨ ਮਾਫੀਆ ਤੇ ਬੋਲੇ। ਔਰ ਨਾ ਹੀ ਤੇਰੇ ਜਿਹੜੇ ਆਲੇ ਦੁਆਲੇ ਗੂਗਲ ਪੇ ਤੇ ਉਹ ਪੇਟੀਐਮ ਘੁੰਮਦੇ ਰਹਿੰਦੇ ਆ, ਦੜਦੜਾਉਂਦੇ ਰਹਿੰਦੇ ਆ, ਨਾ ਕੋ ਉਹਨਾਂ ਦੇ ਉੱਤੇ ਬੋਲੇ। ਬਸ ਤੇਰੇ ਸੋਹਲੇ ਗਾਈ ਜਾਓ ਤੇ ਪੰਜਾਬ ਦੇ ਵਿੱਚ ਸੁਰੱਖਿਅਤ ਰਹੋ। ਮੇਰੇ ਨਾਲ ਕੀ ਹੋਣਾ? ਮੇਰੀ ਸਿਕਿਉਰਿਟੀ ਹਟਾ ਕੇ ਮੇਰਾ ਤੂੰ ਸਕਾ ਕੀ ਬਣਨਾ ਵਾ? ਤੂੰ ਤੇ ਪੰਜਾਬ ਦੇ ਉਸ ਪੁੱਤ ਸਿੱਧੂ ਮੂਸੇਵਾਲਾ, ਜਿਹੜਾ ਪੰਜਾਬ ਪੰਜਾਬ ਜਿਹੜਾ ਸਰਕਾਰ ਨੂੰ ਪੰਜ ਕਰੋੜ ਰੁਪਈਏ ਦਾ ਟੈਕਸ ਦਿੰਦਾ ਸੀਗਾ, ਜਿਨੇ ਦੁਨੀਆ ਭਰ ਦੇ ਵਿੱਚ ਆਪਣੇ ਨਾਂ ਦਾ ਤੇ ਪੰਜਾਬ ਦਾ ਡੰਕਾ ਵਜਾਇਆ ਸੀਗਾ, ਤੂੰ ਉਹਦਾ ਸਕਾ ਨਹੀਂ ਹੋਇਆ। ਤੇਰੀ ਨਜ਼ਰ ਦੇ ਵਿੱਚ ਉਹਦੀ ਅਹਿਮੀਅਤ ਕੋਈ ਨਹੀਂ ਤੇ ਮੇਰੇ ਵਰਗੇ ਆਮ ਬੰਦੇ ਦੀ ਤੇਰੀ ਨਜ਼ਰ ਦੇ ਵਿੱਚ ਕੀ ਅਹਿਮੀਅਤ ਹੋਣੀ ਆ? ਤੇਰੇ ਬਾਰੇ ਜੇ ਮੈਂ ਦੋ ਲਾਈਨਾਂ ਕਵਾਂ ਨਾ, ਕੋ ਅੱਤ ਕਥਨੀ ਨਹੀਂ ਗੀ bhagwant mann, ਕਿ ਬਾਂਦਰਾਂ ਹੱਥ ਬਗੀਚੇ ਆਏ, ਬਾਂਦਰਾਂ ਹੱਥ ਬਗੀਚੇ ਆਏ, ਬੜਾ ਮਾੜਾ ਇਹ ਹਸ਼ਰ ਕਰਨਗੇ, ਖਿੜਿਆ ਬਾਗ ਉਜਾੜਨਗੇ ਤੇ ਕਰਤੂਤਾਂ ਉੱਤੇ ਫਖਰ ਕਰਨਗੇ। ਇਹੋ ਜਿਹੀਆਂ ਕਰਤੂਤਾਂ ਕਰਕੇ ਤੁਸੀਂ ਫਖਰ ਮਹਿਸੂਸ ਕਰਦੇ ਹੋ। ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਕਿਹੜਾ ਮੁੱਖ ਮੰਤਰੀ ਆ ਜਿਹੜਾ ਆਪਣੇ ਆਮ ਨਾਗਰਿਕ ਨਾਲ ਇੰਨੀ ਬਦਲੇ ਦੀ ਭਾਵਨਾ ਰੱਖਦਾ, ਇੰਨੀ ਕਿੜ ਰੱਖਦਾ, ਉਹਨੂੰ ਮਤਲਬ ਤੰਗ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗਾ ਰਹਿੰਦਾ ਵਾ? ਮੇਰੀ ਸਿਕਿਉਰਿਟੀ ਉਹ ਮੁੱਖ ਮੰਤਰੀ ਢਾਹ ਰਿਹਾ ਜਿਹੜਾ ਤਿੰਨ ਦਿਨ ਪਹਿਲਾਂ ਬੁਲਟ ਪ੍ਰੂਫ ਬਕਸੇ 'ਚ ਬੰਦ ਹੋ ਕੇ ਆਜ਼ਾਦੀ ਦਾ ਭਾਸ਼ਣ ਦੇ ਕੇ ਹਟਿਆ ਵਾ, ਜਿਹੜਾ ਬਕਸੇ 'ਚ ਬੰਦ ਹੋ ਕੇ ਖੁਦ ਨੂੰ ਇਹ ਦੱਸ ਰਿਹਾ, ਬਕਸੇ 'ਚ ਖੁਦ ਨੂੰ ਬੰਦ ਕਰਕੇ, ਕਿ ਪੰਜਾਬ ਸੁਰੱਖਿਅਤ ਨਹੀਂ ਆ, ਮੇਰੀ ਸਿਕਿਉਰਿਟੀ ਵਾਪਸ ਹੋਈ ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਹੁੰਆਂ ਤੇ ਤੂੰ ਝੂਠੀਆਂ ਖਾ ਜਾਂਦਾ ਵਾ।
ਆਪਣੇ ਦਿਲ ਤੇ ਹੱਥ ਰੱਖ ਕੇ ਦੱਸ, ਮੈਂ ਸਹੁੰ ਨਹੀਂ ਤੈਨੂੰ ਖਵਾਉਣ ਲੱਗਾ, ਬਹੁਤ ਸਾਰੀਆਂ ਸਹੁੰਆਂ ਨੇ ਤੇਰੀਆਂ, ਚਾਹੇ ਉਹ ਆਜ਼ਾਦੀ ਦਿਹਾੜੇ ਤੇ ਨੇ, ਚਾਹੇ ਹੋਰ ਤੇਰੇ ਨਿੱਜੀ ਮਸਲਿਆਂ ਦੀਆਂ ਨੇ, ਬਹੁਤ ਝੂਠੀਆਂ ਸਹੁੰਆਂ ਤੂੰ ਖਾਧੀਆਂ, ਮੈਂ ਕਦੀ ਬੋਲਿਆ ਨਹੀਂ ਤੈਨੂੰ, ਪਰ ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਕੀ ਪੰਜਾਬ ਦੇ ਹਾਲਾਤ ਠੀਕ ਆ? ਜੇ ਹਾਲਾਤ ਠੀਕ ਨੇ ਪੰਜਾਬ ਦੇ, ਫਿਰ ਬੁਲਟ ਪ੍ਰੂਫ ਬਕਸੇ ਦੇ ਵਿੱਚ ਬੰਦ ਹੋ ਕੇ ਭਾਸ਼ਣ ਕਿਉਂ ਦਿੱਤਾ ਤੂੰ? ਮੈਂ ਪੰਜਾਬ ਪੁਲਿਸ ਦੇ ਮੁਖੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਪੰਜਾਬ ਪੁਲਿਸ ਸਿਰਫ ਪੰਜਾਬ ਦੇ ਮੁੱਖ ਮੰਤਰੀ ਦੀ ਸੁਰੱਖਿਆ ਲਈ ਹੈ? ਮੁੱਖ ਮੰਤਰੀ ਨੂੰ ਸਿਰਫ ਲੋੜ ਹੈ ਸੁਰੱਖਿਆ ਦੀ, ਹੋਰ ਨਾਗਰਿਕਾਂ ਨੂੰ, ਹੋਰ ਜਿਹੜੇ ਪੰਜਾਬ ਦੇ ਬਸ਼ਿੰਦੇ ਆ, ਹੋਰ ਜਿਹੜੇ ਲੋਕ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਸੁਰੱਖਿਆ ਦੀ ਲੋੜ ਨਹੀਂ? ਬਸ ਪੰਜਾਬ ਪੁਲਿਸ ਨੂੰ ਇੱਕੋ ਹੀ ਹੁਕਮ ਆ ਕਿ ਮੁੱਖ ਮੰਤਰੀ ਦੀ ਰਾਖੀ ਕਿਵੇਂ ਕਰਨੀ ਹੈ, ਉਹਦੇ ਪਰਿਵਾਰ ਦੀ ਰਾਖੀ ਕਿਵੇਂ ਕਰਨੀ ਹੈ।
ਦੋਸਤੋ, ਅੱਜ ਇਸ ਪਵਿੱਤਰ ਧਰਤੀ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੱਚ ਹੈ, ਗੁਰੂ ਲਾਧੋਰੇ ਦੀ ਧਰਤੀ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੋ ਮੈਂ ਸੋਚਦਾ, ਮੈਂ ਲੋਕਾਂ ਦੀ ਮਜਬੂਰੀ ਨੂੰ ਉਹਨਾਂ ਦੀ ਮਰਜ਼ੀ 'ਚ ਬਦਲਣੀ ਚਾਹੁੰਦਾ। ਤੁਸੀਂ ਪੁੱਛੋਗੇ ਵੀ ਕਿਵੇਂ? ਅੱਜ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਇਲਾਜ ਮਜਬੂਰੀ ਬਸ ਮਜਬੂਰੀ ਕਰਕੇ ਆਪਦੇ ਕਿਸੇ ਬਿਮਾਰ ਦਾ ਜਾਂ ਕਿਸੇ ਜ਼ਖਮੀ ਦਾ ਇਲਾਜ ਪ੍ਰਾਈਵੇਟ 'ਚ ਕਰਾਉਣਾ ਪੈਂਦਾ ਹੈ, ਕਿਉਂਕਿ ਸਰਕਾਰੀ ਤੇ ਯਕੀਨ ਟੁੱਟਿਆ ਹੋਇਆ, ਨਾ ਉੱਥੇ ਦਵਾਈਆਂ, ਨਾ ਉੱਥੇ ਡਾਕਟਰ, ਨਾ ਉੱਥੇ ਟੈਸਟ ਹੁੰਦੇ ਨੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿਹੜੇ ਚਾਰ ਵਿੱਘੇ ਨੇ ਜੇ ਵਿਕ ਵੀ ਗਏ, ਆਪਾਂ ਜਾਨ ਬਚਾਉਣੀ ਆਪਣੇ ਰਿਸ਼ਤੇਦਾਰ ਦੀ। ਮਜਬੂਰੀ 'ਚ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਅੱਜ ਮਾਪਿਆਂ ਨੂੰ ਮਜਬੂਰੀ ਵਸ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਸਰਕਾਰੀਆਂ ਤੋਂ ਯਕੀਨ ਉੱਠ ਗਿਆ ਸੀ। ਨਾ ਉੱਥੇ ਟੀਚਰ ਨੇ, ਨਾ ਫਰਨੀਚਰ ਹੈ, ਨਾ ਕੋਈ ਬਾਥਰੂਮ ਹੈ, ਨਾ ਕਿਤਾਬਾਂ ਨੇ, ਕੁਛ ਨਹੀਂ। ਉਹ ਕਹਿੰਦੇ ਚਲੋ ਆਪਾਂ ਤਾਂ ਕੱਟ ਲਈ, ਜਵਾਕਾਂ ਨੂੰ ਪੜ੍ਹਾ ਲਈਏ, ਚੱਲ ਕੋਈ ਨਹੀਂ, ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲਾਂਗੇ, ਪਰ ਪ੍ਰਾਈਵੇਟ 'ਚ ਪੜ੍ਹਾਉਣਾ ਪੈ ਰਿਹਾ। ਆਉਣ ਵਾਲੇ ਦਿਨਾਂ 'ਚ ਮੇਰੀ ਗੱਲ ਨੋਟ ਕਰ ਲਿਓ, ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਆਉਣ ਵਾਲੇ ਦਿਨਾਂ 'ਚ ਨੋਟ ਕਰ ਲਿਓ ਕਿ bhagwant mann ਬਾਬੇ ਬਕਾਲੇ ਗੱਲ ਕਹਿ ਕੇ ਗਿਆ ਸੀ, ਆਉਣ ਵਾਲੇ ਕੁਝ ਮਹੀਨਿਆਂ 'ਚ, ਆਉਣ ਵਾਲੇ ਚੰਦ ਦਿਨਾਂ 'ਚ ਹੀ ਪੰਜਾਬੀਆਂ ਨੂੰ ਮਜਬੂਰੀ ਨਹੀਂ, ਉਹਨਾਂ ਦੀ ਮਰਜ਼ੀ ਚੱਲੂਗੀ। ਤੁਹਾਡੀ ਮਰਜ਼ੀ ਹੈ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਜੇ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਦਵਾਈ ਉੱਥੇ ਵੀ ਉਹ ਜੀ, ਮਸ਼ੀਨ ਸਰਕਾਰੀ 'ਚ ਵੀ ਉਹ ਹੈ ਜੀ, ਡਾਕਟਰ ਸਰਕਾਰੀ 'ਚ ਵੀ ਉਹ ਹੈ ਜੇ, ਪ੍ਰਾਈਵੇਟ 'ਚ ਵੀ ਉਹ ਹੈ। ਪ੍ਰਾਈਵੇਟ 'ਚ ਤੁਹਾਡਾ ਪੈਸੇ ਲੱਗਣਗੇ, ਸਰਕਾਰੀ 'ਚ ਤੁਹਾਡੇ ਪੈਸੇ ਨਹੀਂ ਲੱਗਣਗੇ। ਤੁਹਾਡੀ ਮਜਬੂਰੀ ਨਹੀਂ, ਤੁਹਾਡੀ ਮਰਜ਼ੀ ਹੋਊਗੀ। ਐਸੇ ਤਰ੍ਹਾਂ ਹੀ ਸਕੂਲਾਂ 'ਚ ਬੱਚਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ। ਟੀਚਰ ਉੱਧਰ ਵੀ ਆ ਜੇ, ਟੀਚਰ ਇੱਧਰ ਵੀ ਆ ਜੇ, ਫਰਨੀਚਰ ਉੱਧਰ ਵੀ ਆ ਜਾ, ਫਰਨੀਚਰ ਇੱਧਰ ਵੀ ਆ ਜਾ, ਰਿਜ਼ਲਟ ਵੀ ਇਹੋ ਜਿਹੇ ਆਉਣਗੇ। ਮਰਜ਼ੀ ਹੈ ਤੁਹਾਡੀ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ। ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ। ਮੈਂ ਲੋਕਾਂ ਦੀ ਮਜਬੂਰੀ ਨੂੰ ਉਹਨਾਂ ਦੀ ਮਰਜ਼ੀ 'ਚ ਬਦਲਣੀ ਚਾਹੁੰਦਾ। ਇਹਦੇ ਵਾਸਤੇ ਮੈਨੂੰ ਤੁਹਾਡਾ ਔਰ ਰੱਖੜੀ ਦੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਵਿੱਚ ਪਹਿਲੀ ਵਾਰ ਹੋਊਗਾ। ਅਸੀਂ ਕਾਨੂੰਨ ਥੋੜ੍ਹੇ ਜਿਹੇ ਬਦਲੇ ਨੇ, ਪਹਿਲਾਂ ਸਖਤ ਸੀਗੇ, ਉਹਦੇ ਕਰਕੇ ਕੁੜੀਆਂ ਨਹੀਂ ਆ ਸਕਦੀਆਂ ਸੀ। ਹੁਣ ਅਸੀਂ ਕਾਨੂੰਨ ਥੋੜ੍ਹੇ ਜਿਹੇ ਨਰਮ ਕਰਕੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਸਾਡੀਆਂ ਧੀਆਂ ਤੇ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕੰਮ ਕਰਨਗੀਆਂ। ਫਾਇਰ ਬ੍ਰਿਗੇਡ ਦੇ ਵਿੱਚ ਦੇਸ਼ 'ਚ ਕਿਤੇ ਵੀ ਕੁੜੀਆਂ ਨਹੀਂ ਹੈਗੀਆਂ, ਕਿਉਂਕਿ ਰੂਲ ਥੋੜ੍ਹੇ ਜਿਹੇ ਔਖੇ ਕਰ ਰੱਖੇ ਸੀ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਸੋ ਆਂਗਣਵਾੜੀ 'ਚ ਕੱਲ੍ਹ ਹੀ ਅਜੇ ਅਨਾਉਂਸਮੈਂਟ ਕਰਕੇ ਆਇਆ ਪਰਸੋਂ ਕਿ ਤਿੰਨ ਹਜ਼ਾਰ ਹੋਰ ਨੌਕਰੀਆਂ ਆਂਗਣਵਾੜੀ 'ਚ ਭੈਣਾਂ ਨੂੰ, ਧੀਆਂ ਦੇਵਾਂਗੇ। ਸੋ ਸਾਡੀਆਂ ਕੁੜੀਆਂ ਕਿਸੇ ਪੱਖੋਂ ਵੀ ਕਮ ਨਹੀਂ। ਇਸ ਵਕਤ ਹੈਰਾਨ ਹੋ ਜਾਓਗੇ, ਲਿਖ ਲਿਓ, ਪੱਤਰਕਾਰ ਵੀ ਬੈਠੇ ਨੇ। ਇਸ ਵਕਤ ਜਦੋਂ ਮੈਂ ਬੋਲ ਰਿਹਾ ਤਾਂ ਪੰਜਾਬ ਦੇ ਵਿੱਚ ਛੇ ਕੁੜੀਆਂ ਐਸਐਸਪੀ ਨੇ, ਅੱਠ ਕੁੜੀਆਂ ਡੀਸੀ ਲੱਗੀਆਂ ਹੋਈਆਂ। ਪਹਿਲੀ ਵਾਰ ਹੋਇਆ ਇਤਿਹਾਸ 'ਚ, ਛੇ ਕੁੜੀਆਂ ਐਸਐਸਪੀ ਨੇ ਪੰਜਾਬ ਦੀਆਂ, ਅੱਠ ਡੀਸੀ ਨੇ। ਅਸੀਂ ਧੀਆਂ ਨੂੰ ਬਰਾਬਰ ਦਾ ਦਰਜਾ ਦੇ ਰਹੇ ਹਾਂ। ਸਾਡੇ ਤੇ ਜੋ ਕਲੰਕ ਜਿਹਾ ਲੱਗ ਗਿਆ ਸੀਗਾ ਕਿ ਧੀਆਂ ਨੂੰ ਮਾਰ, ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਆ, ਉਹ ਧੋਤਾ। ਅਸੀਂ ਇਹੀ ਕਹੂੰਗਾ, ਮੈਂ ਤਾਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ ਇੱਕ ਧੀ ਆਪਣੀ।